ਹੈਲੋ ਬੱਚੋ। ਹੈਲੋ ਮੈਮ। ਮੈਂ ਆਪਕੀ ਟੀਚਰ ਫਰੈਂਡ ਸਮਾਈਲੀ। ਕਿਵੇਂ ਹੋ ਤੁਸੀਂ ਸਾਰੇ?
ਠੀਕ ਹੈ ਮੈਮ।
ਅੱਜ ਆਪਾਂ ਫੇਰ ਇੱਕ ਗੇਮ ਖੇਡਣ ਜਾ ਰਹੇ ਹਾਂ, ਪਰ ਗੇਮ ਦੇ ਥਰੂ ਆਪਾਂ ਕੁਝ ਨਵਾਂ ਸਿੱਖਣਾ ਹੈ। ਰੈਡੀ?
Yes ma'am.
ਜਦੋਂ ਮੈਂ ਛੋਟੀ ਹੁੰਦੀ ਸੀ ਨਾ, ਮੈਂ ਘਰ ਘਰ ਬਹੁਤ ਖੇਡਦੀ ਸੀ। ਅੱਜ ਮੈਂ ਤੁਹਾਨੂੰ ਉਹੀ ਗੇਮ ਖਿਡਾਣੀ ਹੈ, ਘਰ ਘਰ ਵਾਲੀ। ਕਿਹੜੀ?
ਘਰ ਘਰ ਵਾਲੀ।
ਜਿਵੇਂ ਦੇਖੋ, ਆਪਣੇ ਕੋਲ ਇੱਥੇ ਬਹੁਤ ਸਾਰੇ ਘਰ ਦਿਖਾਈ ਦੇ ਰਹੇ ਆ। ਇਕਾਈ ਦਾ ਘਰ, ਦਹਾਈ ਦਾ ਘਰ, ਸੈਂਕੜਾ ਦਾ ਘਰ ਤੇ ਹਜ਼ਾਰ ਦਾ ਘਰ। ਠੀਕ ਹੈ? ਮੈਂ ਇਸ ਘਰਾਂ ਦੇ ਵਿੱਚ, ਇਹਨਾਂ ਘਰਾਂ ਦੇ ਵਿੱਚ ਪੁੱਤਰ ਜੀ ਕਮਰੇ ਬਣਾਏ। ਠੀਕ ਹੈ? ਇੱਕ ਇੱਕ ਬੱਚੇ ਨੂੰ ਇੱਕ ਇੱਕ ਕਮਰਾ ਹੀ ਦਿੱਤਾ ਜਾਵੇਗਾ। ਤਾਂ ਕੋਈ ਵੀ ਬੱਚਾ ਆਊਗਾ, ਆਪਦਾ ਕਮਰਾ ਬੁੱਕ ਕਰ ਜਾਊਗਾ। Ready? Come on. Very nice. ਜਲਦੀ, hurry up. Very good, very good, very nice, very good. ਉਹ, ਤੁਸੀਂ ਰਹਿ ਗਏ?
ਮੈਡਮ ਜੀ, ਸਾਡੇ ਵਾਸਤੇ ਤਾਂ ਕੋਈ ਕਮਰਾ ਹੀ ਨਹੀਂ ਬਚਿਆ, ਹੁਣ ਅਸੀਂ ਕਿੱਥੇ ਰਹਾਂਗੇ?
ਸਹੀ ਗੱਲ ਹੈ।
ਮੈਡਮ ਜੀ, ਸਾਡੇ ਦੋਸਤ ਨੂੰ ਵੀ ਕਮਰਾ ਦਿਓ।
ਤੁਹਾਡੇ ਦੋਸਤ ਨੂੰ ਵੀ ਕਮਰਾ ਦਈਏ?
ਯੈਸ।
ਤੁਹਾਨੂੰ ਵੀ ਕਮਰਾ ਚਾਹੀਦਾ ਹੈ? ਪਰ ਮੇਰੇ ਕੋਲ ਤਾਂ ਇਕਾਈ ਦੇ ਘਰ ਵਿੱਚ ਨੌ ਹੀ ਕਮਰੇ ਸਨ।
ਨਹੀਂ ਨਹੀਂ ਮੈਡਮ ਜੀ, ਸਾਡੇ ਦੋਸਤ ਨੂੰ ਵੀ ਕਮਰਾ ਦਿਓ।
ਓਹੋ, ਤਾਂ ਮੈਨੂੰ ਕੁਝ ਸੋਚਣਾ ਪੈਣਾ ਹੈ। ਤੁਸੀਂ ਸਾਰਿਆਂ ਨੇ ਇਕੱਠੇ ਰਹਿਣਾ ਹੈ?
Yes ma'am.
ਤਾਂ ਮੇਰੇ ਕੋਲ ਇੱਕ ਆਈਡੀਆ ਹੈ, ਦੱਸਾਂ?
Yes ma'am.
ਦੇਖੋ, ਮੇਰੇ ਕੋਲ ਇਕਾਈ ਦੇ ਘਰ 'ਚ ਤਾਂ ਨੌ ਹੀ ਕਮਰੇ ਹੈ। ਜੇ ਤੁਸੀਂ ਸਾਰਿਆਂ ਨੇ ਇਕੱਠੇ ਰਹਿਣਾ ਹੈ, ਤਾਂ ਤੁਹਾਨੂੰ ਦਹਾਈ ਦੇ ਘਰ ਵਿੱਚ ਸ਼ਿਫਟ ਹੋਣਾ ਪਵੇਗਾ। ਮਨਜ਼ੂਰ ਹੈ?
Yes ma'am.
ਤਾਂ ਤੁਹਾਨੂੰ ਆ ਨੌ ਦੇ ਨੌ ਬੱਚਿਆਂ ਨੂੰ ਇਕੱਠੇ ਹੋ ਕੇ ਦਹਾਈ ਦੇ ਘਰ ਵਿੱਚ ਸ਼ਿਫਟ ਕਰ ਦਿੰਦੇ ਆ। ਹੈਪੀ? ਖੁਸ਼? ਹੁਣ ਤੁਸੀਂ ਸਾਰੇ ਖੁਸ਼?
Yes ma'am.
ਪਰ ਇੱਥੋਂ ਤੁਸੀਂ ਇਹ ਦੇਖੋ ਕਿ ਜਦੋਂ ਤੁਸੀਂ ਦਹਾਈ ਦੇ ਘਰ ਵਿੱਚ ਸ਼ਿਫਟ ਹੋ ਗਏ, ਦਹਾਈ ਦੇ ਘਰ ਵਿੱਚ ਇਕੱਠੇ ਹੋ ਗਏ, ਤਾਂ ਤੁਹਾਡਾ ਇੱਕ ਗਰੁੱਪ ਬਣ ਗਿਆ। ਕੀ ਬਣ ਗਿਆ?
ਗਰੁੱਪ।
ਗਰੁੱਪ ਬਣ ਗਿਆ, ਜਿਸ ਨੂੰ ਇੱਕ ਦਹਾਈ ਦੇ ਨਾਲ ਜਾਣਿਆ ਜਾਵੇਗਾ, ਜਿਸ ਨੂੰ ਇੱਕ ਦਹਾਈ ਦੇ ਨਾਲ ਜਾਣਿਆ ਜਾਵੇਗਾ। ਠੀਕ ਹੈ ਪੁੱਤਰ ਜੀ? ਇਸ ਤਰ੍ਹਾਂ ਜੇ ਆਪਣੇ ਕੋਲ ਹੋਰ ਗਰੁੱਪ ਆਉਂਦੇ ਆ, ਜਿਹੜੇ ਇਕਾਈ ਦੇ ਨੌ ਘਰਾਂ 'ਚ ਰਹਿੰਦੇ ਆ, ਪਰ ਉਹਨਾਂ ਦਾ ਇੱਕ ਹੋਰ ਦੋਸਤ ਉਹਨਾਂ ਨਾਲ ਰਹਿਣਾ ਚਾਹੁੰਦਾ ਹੈ, ਤਾਂ ਉਸ ਨੂੰ ਵੀ ਆਪਾਂ ਚੱਕ ਕੇ ਦਹਾਈ ਦੇ ਘਰ ਵਿੱਚ ਸ਼ਿਫਟ ਕਰ ਦੇਵਾਂਗੇ। ਤਾਂ ਕਿੰਨੀਆਂ ਦਹਾਈਆਂ ਬਣ ਜਾਣਗੀਆਂ?
ਦੋ ਦਹਾਈਆਂ।
Very good. ਕਿੰਨੀਆਂ ਦਹਾਈਆਂ ਬਣ ਜਾਣਗੀਆਂ?
ਦੋ ਦਹਾਈਆਂ।
Very nice, very good.
Ma'am, ਮੇਰੇ ਮਨ 'ਚ ਇੱਕ ਕੁਐਸਚਨ ਆ।
ਹਾਂਜੀ ਪੁੱਤਰ ਜੀ, ਪੁੱਛੋ।
ਮੈਮ, ਇਹਦਾ ਮਤਲਬ ਇਕਾਈ ਦੇ ਘਰ ਵਿੱਚ ਨੌ ਅੰਕ ਹਨ?
ਬਿਲਕੁਲ ਸਹੀ ਬੇਟਾ ਜੀ, ਬਿਲਕੁਲ ਸਹੀ ਪਛਾਣਿਆ। ਇਕਾਈ ਦੇ ਘਰ ਵਿੱਚ ਦੇਖੋ, ਮੈਂ ਨੌ ਕਮਰੇ ਬਣਾਏ, ਮਤਲਬ ਤੁਸੀਂ ਨੌ ਕਮਰਿਆਂ ਦੇ ਵਿੱਚ ਨੌ ਅੰਕ ਹੀ ਸਮਾ ਸਕਦੇ ਹੋ। ਜਦੋਂ ਇਹ ਕਮਰੇ ਖਾਲੀ ਹੋ ਜਾਂਦੇ ਆ, ਤਾਂ ਫਿਰ ਆਪਣੇ ਕੋਲ ਸੰਖਿਆ ਰਹਿ ਜਾਂਦੀ ਹੈ 0। ਕਿਹੜੀ ਸੰਖਿਆ ਰਹਿ ਜਾਂਦੀ ਹੈ?
ਜ਼ੀਰੋ।
ਕਿਹੜੀ ਸੰਖਿਆ ਰਹਿ ਜਾਂਦੀ ਹੈ?
ਜ਼ੀਰੋ।
ਹਾਂਜੀ, ਤਾਂ ਹੁਣ ਦੇਖੋ, ਹੁਣ ਕੁਐਸਚਨ ਮੈਂ ਪੁੱਟ ਕਰਦੀ ਹਾਂ ਪੁੱਤਰ ਜੀ, ਤਿਆਰ ਹੋ?
ਯੈਸ।
ਮੰਨ ਲਓ ਮੇਰੇ ਕੋਲ ਹੁਣ ਇੱਥੇ ਇੱਕ ਦਹਾਈ ਪਹਿਲਾਂ ਹੀ ਸੀ, ਹੁਣ ਇੱਕ ਦਹਾਈ ਮੈਂ ਹੋਰ ਬਣਾ ਲਈ, ਠੀਕ ਹੈ? ਤੇ ਇਕਾਈ ਦੇ ਘਰ ਵਿੱਚ ਮੇਰੇ ਕੋਲ ਤਿੰਨ ਕਮਰੇ ਹੋਰ ਬੁੱਕ ਹੋ ਗਏ, ਤਾਂ ਇੱਥੇ ਸਾਨੂੰ ਕਿਹੜੀ ਸੰਖਿਆ ਪ੍ਰਾਪਤ ਹੋਈ? ਯੈਸ। ਦੋ ਕੀ ਹੈ ਪੁੱਤਰ ਜੀ? ਦੋ ਕੀ ਹੈ ਤੁਹਾਡੇ ਕੋਲ ਪ੍ਰਾਪਤ ਹੋਇਆ? ਵੈਰੀ ਗੁੱਡ। ਦੋ ਦਹਾਈਆਂ, ਤਿੰਨ ਇਕਾਈਆਂ।
ਤਿੰਨ ਇਕਾਈਆਂ।
ਤਾਂ ਦੋਵਾਂ ਨੂੰ ਮਿਲਾ ਕੇ ਕਿਹੜੀ ਸੰਖਿਆ ਬਣੀ ਪੁੱਤਰ ਜੀ? 23। Very nice. ਤਾਂ ਕਿਹੜੀ ਸੰਖਿਆ ਬਣੀ? 23। ਚਲੋ, ਵੈਰੀ ਨਾਈਸ। ਇਸੇ ਤਰ੍ਹਾਂ ਜਿਵੇਂ ਕਿ ਤੁਹਾਨੂੰ ਇਹ ਕਲੀਅਰ ਹੋਇਆ ਕਿ ਇਕਾਈ ਦੇ ਵਿੱਚ 1 ਤੋਂ 9, ਠੀਕ ਹੈ, ਸੰਖਿਆਵਾਂ ਹੁੰਦੀਆਂ, ਪਰ ਜੇ ਸਾਰੇ ਕਮਰੇ ਖਾਲੀ ਹੋ ਜਾਂਦੇ ਆ, ਕੁਝ ਨਹੀਂ ਬਚਦਾ, ਤਾਂ ਕਿਹੜੀ ਸੰਖਿਆ ਪ੍ਰਾਪਤ ਹੁੰਦੀ ਹੈ?
ਜ਼ੀਰੋ।
ਉਸੇ ਤਰ੍ਹਾਂ ਦਹਾਈ ਦੇ ਵਿੱਚ ਵੀ ਹੱਦ ਹੈ, ਇੱਥੇ ਵੀ ਦਹਾਈਆਂ 9 ਤੀਕਰ ਹੀ ਰਹਿ ਸਕਦੀਆਂ ਹਨ। ਤਾਂ 10ਵੀਂ ਦਹਾਈ ਕਿਹਦੇ ਕੋਲ ਜਾਊਗੀ? ਕਿਹਦੇ ਕੋਲ ਜਾਊਗੀ? ਸੈਂਕੜੇ ਕੋਲ ਜਾਊਗੀ, ਠੀਕ ਹੈ? ਤਾਂ ਉਹ ਸਾਰਾ ਗਰੁੱਪ ਨੌ ਦਹਾਈਆਂ ਦਾ ਇਕੱਠਾ ਹੋ ਕੇ, ਇੱਕ ਦਹਾਈ, ਦੂਸਰੀ ਦਹਾਈ, ਤੀਸਰੀ ਦਹਾਈ, ਇਸ ਤਰ੍ਹਾਂ ਇਕੱਠਾ ਹੋ ਕੇ 10 ਦਹਾਈਆਂ ਦੇ ਨਾਲ ਆਪਣਾ ਇੱਕ ਸੈਂਕੜਾ ਬਣਾ ਲਵੇਗਾ। ਠੀਕ ਹੈ ਪੁੱਤਰ ਜੀ, ਸਭ ਨੂੰ ਸਮਝ ਆ ਗਈ?
ਯੈਸ।
ਹੁਣ ਮੇਰਾ ਨੈਕਸਟ ਕੁਐਸਚਨ ਹੈ, ਮੰਨ ਲਓ ਮੈਂ ਤੁਹਾਡੇ ਕੋਲ ਇੱਥੇ ਸੰਖਿਆ ਲਿਖਤੀ 823, 823, ਠੀਕ ਹੈ? ਹੁਣ ਮੈਨੂੰ ਇੱਕ ਇੱਕ ਬੱਚਾ ਇਹ ਆ ਕੇ ਦੱਸੂਗਾ ਕਿ ਇੱਥੇ ਇਕਾਈ ਦੇ ਸਥਾਨ ਤੇ ਕੌਣ ਹੈ, ਦਹਾਈ ਦੇ ਸਥਾਨ ਤੇ ਕੌਣ ਹੈ ਤੇ ਸੈਂਕੜੇ ਦੇ ਸਥਾਨ ਤੇ ਕੌਣ ਹੈ? ਯੈਸ, ਸੁਖਲੀਨ। ਇਕਾਈ ਦੇ ਸਥਾਨ ਤੇ ਕੌਣ ਬੈਠਾ ਪੁੱਤਰ ਜੀ?
ਮੈਮ, 3।
3, 3, ਵੈਰੀ ਗੁੱਡ। ਇਕਾਈ ਦੇ ਸਥਾਨ ਤੇ ਕੌਣ ਹੈ? 3। ਦਹਾਈ ਦੇ ਸਥਾਨ ਤੇ ਕੌਣ ਬੈਠਾ ਯੂਵੀ? ਦਹਾਈ ਦੇ ਸਥਾਨ ਤੇ ਕੌਣ ਬੈਠਾ ਪੁੱਤਰ ਜੀ?
2।
2, ਵੈਰੀ ਨਾਈਸ। ਸੈਂਕੜੇ ਦੇ ਸਥਾਨ ਤੇ? ਯੈਸ, ਸੈਂਕੜੇ ਦੇ ਸਥਾਨ ਤੇ 1, 8 ਨੰਬਰ। ਸਮਝ ਲੱਗ ਗਿਆ ਪੁੱਤਰ ਜੀ ਸਭ ਨੂੰ? ਇਕਾਈ, ਦਹਾਈ, ਸੈਂਕੜੇ ਦਾ ਕਨਸੈਪਟ ਏਦਾਂ ਹੀ ਹੈ। ਇਸੇ ਤਰ੍ਹਾਂ ਇੱਥੇ ਨੌ ਸੈਂਕੜੇ ਇਕੱਠੇ ਹੋਣਗੇ, 10ਵਾਂ ਸੈਂਕੜਾ ਮਿਲ ਕੇ 1000 ਸੰਖਿਆ ਬਣਾ ਲਵੇਗਾ। Okay, thank you.